ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਜਿਹੜੀ ਬਣਾਉਣ ਲੱਗੇ ਆ ਬਾਈ, ਧਾਲੀਵਾਲ ਡੇਅਰੀ ਫਾਰਮ ਚੋਂ ਬਣਾਉਣ ਲੱਗੇ ਆਂਗੇ। ਪਿੰਡ ਬਾਈ ਦਾ ਹੈਗਾ ਭੋਤਨਾ ਬਾਈ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਆ। ਤੇ ਬਾਈ ਕੋਲੇ ਬਾਈ ਦੋ ਗਾਵਾਂ, ਦੋਵੇਂ ਆ ਗਏ ਤੋਹਫੇ। ਤੇ ਇੱਕ ਤਾਂ ਹੈਗੀ ਆ ਤਾਜੀ ਸੂਈ, ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਬਾਈ ਹਾਂ, ਪੂਰੇ ਵਧੀਆ ਬਾਈ ਜੀ।
ਕਿਵੇਂ ਚੱਲਦਾ ਬਾਈ ਕੰਮ?
ਪੂਰਾ ਵਧੀਆ ਬਾਈ, ਪੂਰਾ ਵਧੀਆ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ?
ਨਾਮ ਵੀਰੇ ਨਿਰਮਲ ਸਿੰਘ ਆ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਤਹਿਸੀਲ ਹੈਗੀ ਆ ਤਪਾ ਇਹਨੂੰ ਪੈਂਦੀ, ਨੇੜੇ ਪਿੰਡ ਬਸਤਗੜ੍ਹ ਤੇ ਟੱਲੇ ਵਾਲਾ, ਰਾਇਸਰ ਤੇ ਚੁੰਗਾ।
ਠੀਕ ਆ।
ਹਾਂਜੀ।
ਇਹ ਪਿੰਡ ਬਾਈ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ।
ਕਨੈਕਟ ਨੰਬਰ ਬਾਈ ਆਪਣਾ ਹੈਗਾ 7529948608।
ਠੀਕ ਆ। ਬਾਕੀ ਬਾਈ ਉਹ ਚੱਲ ਰਿਹਾ ਸਕਰੀਨ ਤੇ ਵੀ ਚੱਲੂਗਾ, ਨੋਟ ਕਰ ਲਓ। ਤੇ ਬਾਈ ਦਾ ਪੋਸਟਰ ਤੇ ਵੀ ਲਾਇਆ ਵਾ 7529948608।
608।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲੂਗਾ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ ਪਹਿਲਾਂ?
ਇਹ ਬਾਈ ਪਿਓਰ ਦੂਜਾ ਸੂਆ ਸੂਈ ਆ, ਮੂੰਹੋਂ ਪਿਓਰ 6 ਦੰਦ ਓਰੀਜਨਲ।
ਮੂੰਹੋਂ ਪਿਓਰ 6 ਦੰਦ।
ਹਾਂ, ਕਹਿਣ ਦੇ ਨਹੀਂ ਹੈ ਆ ਬਾਕੀ।
ਠੀਕ ਆ। ਕਹਿਣ ਦੀ ਨਹੀਂ ਬਾਈ, ਕਹਿੰਦਾ ਮੂੰਹੋਂ 6 ਦੰਦ ਆ। ਬੱਚਾ ਕੀ ਆ ਗਿਆ?
ਬੱਚਾ ਵੀਰੇ ਬੱਸਾਗਾ, ਜੇਰ ਵਗੈਰਾ ਦੀ ਡਨ ਹੋ ਗਈ।
ਠੀਕ ਆ, ਡਨ।
ਓਕੇ, ਹਾਂ, 1 ਵਜੇ ਦੀ ਜੇਰ ਪੈ ਗਈ ਸੀ, ਅੱਜ ਹੀ ਸੂਈ ਆ।
ਠੀਕ ਆ।
ਹਾਂਜੀ।
ਤੇ ਜੇਰ ਫਿਰ ਦੱਬ ਦੁੱਬ ਦਿੱਤੀ?
ਜੇਰ ਦੱਬਦੀ, ਵੀਡੀਓ ਬਕਾਇਦਾ ਪਈ ਆ ਆਪਣੇ ਕੋਲ।
ਵੀਡੀਓ ਪਈ।
ਹਾਂ, ਉਹ ਹਾਂ, ਵੀਡੀਓ ਪਈ ਆ।
ਠੀਕ। ਤੇ ਥਣ ਲੇਵਾ ਮੈਂ ਕਹਣਾ ਯਾਰ ਕਿਆ ਸਹੀ ਗੱਲ ਆ।
ਬਾ ਕਮਾਲ ਹੀ ਆ ਬਾਈ।
ਲੈ ਕੱਲਾ ਕੱਲਾ ਥਣ ਆ, ਪੀੜੀ ਦੇ ਪਾਵੇ ਵਰਗੇ ਥਣ ਪਏ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਬੜੀਆਂ ਚੰਗੀਆਂ।
ਠੰਡੀ ਸੀਲ ਕਰਮ ਵਾਲੀ ਜਿੰਨੀ ਕਹਦੇ ਉਹਨੂੰ
ਕਿਆ ਬਾਤ ਆ। ਧਾਰਾਂ ਵੀ ਮਾਰੀ ਦੋ, ਮੈਂ ਤਾਂ ਕਹਣਾ ਬਾਈ ਲੱਗਦੇ ਹੱਥ ਨੂੰ ਬੈਠ ਠੀਕ ਹੈ ਜਦੋਂ। ਲੈ ਬਾਈ ਚਵਾਈ ਚੈੱਕ ਕਰੋ ਯਾਰ, ਵਰਦੀ ਆ ਗੰਨੇ ਵਾਂਗੂ ਹਨਾ।
ਮਹਾ ਬਾਈ ਬਾ ਕਮਾਲ ਹੀ ਆ ਚਵਾਈ ਕਰਮ ਵਾਲੀ ਦੀ।
ਮੋਟੀ ਮੋਟੀ ਚਵਾਈ ਆ, ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਬਾਈ। ਵਰਦੀ ਦੇਖੋ ਯਾਰ, ਮੈਂ ਕਹਣਾ ਗੁੱਥੀਆਂ ਕੱਢਣ ਵਾਲਾ ਕੰਮ ਆ ਧਰਤੀ 'ਚ।
ਜਮਾ ਜਮਾ ਵੀਰੇ, ਜਮਾ।
ਸਹੀ ਗੱਲ ਆ।
ਅਗਲਾ ਚੋਊ ਗਵਾਂਢੀਆਂ ਦੇ ਘਰੇ ਬਾਲਟੀ ਸੁਣੂ।
ਤੇ ਸਹੀ ਗੱਲ ਆ ਬਾਈ। ਖੋਲੀ ਬਾਈ, ਤੋਰੀ ਮਾੜਾ ਤੋਰ ਦੇ। ਕੱਦ ਬਾਈ ਬਹੁਤ ਚੰਗਾ ਆ ਗਿਆ, ਬਰੀਡ ਬਹੁਤ ਚੰਗੀ ਆ ਗਈ ਬਾਈ। ਬਰੀਡ ਕਿਹੜੀ ਆ?
ਜਰਸੀ ਚ ਪਈ ਵੀਰੇ, ਜਰਸੀ ਚ।
ਜਰਸੀ 'ਚ
ਫੇਸ ਕੁਆਲਿਟੀ ਚੈੱਕ ਆ, ਵੱਡੀ ਜਰਸੀ ਹੈਗੀ ਕਾਫੀ ਕਲਰ ਚ।
ਵੱਡੀ ਜਰਸੀ। ਤੇ ਰੰਗ ਰੂਪ ਦੇਖੋ ਯਾਰ, ਮੈਂ ਕਹਣਾ ਕਿਆ ਬਾਤ ਆ। ਕੱਦ ਬਹੁਤ ਆ ਬਾਈ ਰੰਗ।
ਪਿਓਰ ਗੰਗਾ ਨਗਰ ਦੀਆਂ ਗਾਈਆਂ ਬਾਈ, ਦੋਨੇ ਗੰਗਾ ਨਗਰ ਦੀਆਂ।
ਠੀਕ ਹੈ ਬਾਈ।
ਹਾਂਜੀ।
ਰੰਗ ਰੂਪ ਬਾਈ ਬਹੁਤ ਚੰਗਾ, ਪਲੀ ਸਮੀ ਦੇਖੋ, ਕੱਦ ਬਹੁਤ ਆ, ਬਰੀਡ ਇੱਕ ਨੰਬਰ ਆ ਗਈ, ਗਰਮੀ ਬਿਲਕੁਲ ਨਹੀਂ ਮੰਨਣੀ, ਜਿਹੜੀ ਫੈਟ ਆਊ ਚੰਗੀ ਆਊਗੀ।
ਹਾਂਜੀ ਹਾਂਜੀ,
ਲੇਵਾ ਦੇਖੋ ਯਾਰ, ਲੇਵਾ ਨਹੀਂ ਮਿਲਦਾ ਇਹ ਜਿਹਾ।
ਬਿਲਕੁਲ ਬਿਲਕੁਲ ਵੀਰੇ, ਪੂਰਾ ਫਿਟਿੰਗ ਵਾਲਾ ਲੇਵਾ, ਚਾਰੇ ਥਣ ਪੂਰੇ ਨਿਖੜਵੇਂ ਪੀੜੀ ਦੇ ਪਾਵੇ ਵਰਗੇ ਪਏ ਆ।
ਸਹੀ ਗੱਲ ਆ। ਨਿਖੜਵੇਂ ਤੇ ਪੂਰੇ ਗੈਪ ਤੇ ਥਣ ਲੱਗਿਆ, ਪੀੜੀ ਦੇ ਪਾਵੇ ਵਰਗੇ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰਵਾਉਂਦੇ ਆ, ਬੜੀਆਂ ਚੰਗੀਆਂ ਆ ਗਈਆਂ। ਲੈ ਫੀਟਿੰਗ ਦੇਖੋ ਬਾਈ, ਬਾ ਕਮਾਲ ਆ ਗਈ। ਲੈ ਚੱਲ ਬਾਈ ਤੋਰ ਦੇ ਅੰਦਰ ਨੂੰ। ਤੇ ਮੁੱਲ ਦੱਸ ਫਿਰ ਇਹਦਾ ਕੀ ਰੱਖੂ, ਦੇਣ ਲੈਣੀ ਕਰਦੇ ਬਸ।
ਬਸ ਦੇਣ ਲੈਣੀ ਕਰਨਾ ਡਾਕਟਰ ਅੱਜ ਸਾਰੇ ਮੁੱਲ ਹੀ। ਅੱਜ ਇਹਦੇ ਕਰਮ ਵਾਲੀ ਦਾ ਮੁੱਲ ਐ ਮੰਨ ਕੇ ਚੱਲ ਰੁਪਿਆ 68,000 ਰੁਪਿਆ ਹੈਗਾ।
ਟੋਟਲੀ?
ਟੋਟਲੀ, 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 ਕੋਈ 70 ਨਹੀਂ, ਕੋਈ 75 ਨਹੀਂ।
70 ਨਹੀਂ, 75 ਨਹੀਂ, ਟੋਟਲੀ 68,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਦੇ ਦਿਆਂਗੇ। ਚਵਾਈ ਬਾਈ ਚੈੱਕ ਕਰਾਤੀ, ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਲਾਇਆ, ਬਿਨਾਂ ਨਿਆਣੇ ਤੇ ਬਿਨਾਂ ਬੱਚੇ ਤੋਂ ਬਾਈ ਨੇ ਧਾਰਾਂ ਮਾਰਤੀਆਂ। ਫੁੱਲ ਇੱਕ ਨੰਬਰ ਚਵਾਈ ਆ ਗਈ, ਮੋਟੀ ਮੋਟੀ।
3 ਕਿਲੋ ਬੌਹਲੀ ਕੱਢੀ ਵੀ ਆਪਾਂ, ਐਵੇਂ ਤੈਨੂੰ ਕੋਈ ਕਹਿੰਦਾ ਨਹੀਂ 5 ਨਹੀਂ ਕੱਢੀ, 7 ਨਹੀਂ ਕੱਢੀ।
ਤੇ ਜੇ ਗੱਲ ਕਰੀਏ ਕਿੰਨਾ ਦੁੱਧ ਦੇ ਦੂ ਬਾਈ?
ਦੁੱਧ ਬਾਈ 20 ਦੇ ਆਰ ਪਾਰ ਦਊਗੀ।
ਠੀਕ ਆ।
ਹਾਂ।
ਉਹ ਵੀ ਫੈਟ ਵਾਲਾ?
ਫੈਟ ਵਾਲਾ, ਉਹ ਦੁੱਧ ਦੂਜਾ ਨਹੀਂ ਹੋਊਗਾ ਵੀ 1, 2 ਜਾਂ 3 ਫੈਟ ਆ ਗਈ, ਉਹ ਨਹੀਂ ਹੋਊਗੀ।
ਸਹੀ ਗੱਲ ਆ।
5 ਤੋਂ ਉੱਪਰ ਫੈਟ ਵਾਲਾ ਹੀ ਹੋਊ। ਕਰਮਾਂ ਦਾ ਬਾਸ।
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਚੱਕਰ ਹੀ ਨਹੀਂ। ਇਹਨੂੰ ਕਰੀਂ ਪਾਸੇ ਤੇ ਅੱਗੇ ਆਪਾਂ ਦਿਖਾਈਏ 2 ਨੰਬਰ ਬਾਈ, ਇਹ ਵੀ HF ਦਾ ਨਗੀਨਾ ਹੈ।
ਹਾਂ ਬਾਈ, ਇਹ HF ਦਾ ਨਹੀਂ।
ਕਿਹੜਾ ਸੂਆ ਬਾਈ?
ਇਹ ਵੀ ਬਾਈ ਪਿਓਰ ਦੂਜਾ ਸੂਆ ਡਾਕਟਰ।
ਕਿੰਨੇ ਦਿਨਾਂ ਦੀ ਕੱਚੀ ਆ ਗਈ?
ਇਹ ਐ ਮੰਨ ਕੇ ਚੱਲ ਡਾਕਟਰ, ਲੈ ਜੂ 5-7 ਦਿਨ ਬੱਸੀ।
5-7 ਦਿਨਾਂ ਦੀ ਕੱਚੀ, ਲੇਵਾ ਦੇਖੋ ਬਾ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਕਿੰਨਾ ਬਾਈ ਇਹਦਾ ਦੁੱਧ ਪਾਇਆ ਵਾ, ਕਿੰਨਾ ਐਤਕੀ ਦੇ ਦੂਗੀ?
ਬਾਈ ਪਿਛਲੇ ਸੂਏ ਮਾਲਕਾਂ ਨੇ ਦੱਸਿਆ ਵੀ 24 ਕਿਲੋ ਦੁੱਧ ਦਿੱਤਾ ਬੱਸੀ ਨੇ, 22 ਤੇ ਹੀ ਮੰਨ ਕੇ ਲੈ ਲੈ ਵੀਰ।
ਥਣ ਦੇਖੋ ਯਾਰ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਲੱਗੀ ਵੀ ਆ ਕਰਮ ਵਾਲੀ ਨੂੰ। ਜੇ ਗੱਲ ਕਰੀਏ ਰੰਗ ਰੂਪ ਦੀ ਬਾਈ, ਮੈਂ ਕਹਿਣਾ ਕਿਆ ਬਾਤ ਹੈਗਾ, ਜਮਾ ਐ ਲਾ ਲਓ ਵੀ ਕਾਲੀ ਸ਼ਾਹ ਪਈ ਆ।
ਸਾਹ ਪਈ ਆ, ਬਿਲਕੁਲ ਵੀਰੇ, ਬਿਲਕੁਲ।
ਕਹਿਣ ਦੀ ਨਹੀਂ ਬਾਈ, ਕਾਲੀ ਕਾਲੀ ਸਹੀ ਗੱਲ ਆ।
ਸਾਹਮਣੇ ਆ ਜਿਹੜੀ ਚੀਜ਼।
ਚਮਕ ਦੇਖੋ ਬਾਈ, ਸ਼ਾਈਨਿੰਗ ਦੇਖੋ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ। ਬਾਕੀ ਅੱਜ ਕੱਲ ਬਾਈ ਹਰ ਇੱਕ ਬੰਦਾ ਸਿਆਣਾ ਹੀ ਹੈ।
ਹਰੇਕ ਬੰਦਾ ਬਾਈ ਸਿਆਣਾ ਗਾ। ਤੇ ਲੇਵਾ ਦੇਖੋ ਬਾਈ, ਬਹੁਤ ਸੋਹਣਾ ਤੇ ਕਮਾਲ ਦਾ ਫਿਟਿੰਗ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ। ਕਿੰਨੇ ਦਿਨ ਹਜੇ ਬਾਈ ਕੱਢ ਜੂਗੀ?
ਇਹ ਬਾਈ ਮਾਲਕਾਂ ਨੇ ਤਾਂ ਦੱਸਿਆ ਇਹਦਾ ਹਫਤਾ ਪਿਆ ਹੈਗਾ। ਠੀਕ ਹੈ, 5-4 ਦਿਨ ਕੱਢ ਜੇ, ਬੱਸੀ ਬਾ ਕਮਾਲ ਹੀ ਹੈ।
ਮੈਂ ਕਹਿਣਾ ਉਦੋਂ ਨੂੰ ਵੀ ਪੰਡ ਲਾ ਜਾਣੀ।
ਪੰਡ ਲਾ ਜੂ, ਪੰਡ ਲੈ।
ਸਹੀ ਗੱਲ ਆ ਬਾਈ। ਖੋਲੀਂ ਬਾਈ, ਤੋਰੀਂ। ਕੱਦ ਬਾਈ ਕੋਈ ਵੀਰ ਛੋਟਾ ਨਾ ਮੰਨ ਕੇ ਆਇਓ, ਕਿਉਂਕਿ ਦੋਵੇਂ ਫੁੱਲ ਵੱਡੀਆਂ ਆ ਗਈਆਂ। ਇੱਕ ਤਾਂ ਆ ਗਈ ਮੰਨ ਕੇ ਚੱਲੋ ਵੀ ਜਰਸੀ ਕ੍ਰਾਸ ਆ ਗਈ, ਹਨਾ ਬਾਈ?
ਹਾਂ ਵੀਰੇ। ਜਰਸੀ ਚਾਹੇ ਕੋਈ ਜਰਸੀ ਮੰਨ ਲੈ, ਚਾਹੇ ਜਰਸੀ ਕ੍ਰਾਸ ਮੰਨ ਲੈ।
ਫੇਸ ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਦੇਖੋ ਬਾਈ, ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪੱਖ ਤੋਂ, ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ। ਲੋਕ ਆਪਾਂ ਕਹਿੰਦੇ ਆ ਵੀ ਗੁਲਾਬੀ ਥਣ ਚਾਹੀਦਾ, ਇਹਨੂੰ ਗੁਲਾਬੀ ਲੇਵਾ ਵੀ ਆ ਮੈਂ ਕਹਿਣਾ ਲੱਗਿਆ।
ਹਾਂ ਜੀ ਹਾਂ, ਬਿਲਕੁਲ, ਬਿਲਕੁਲ ਡਾਕਟਰ, ਬਿਲਕੁਲ।
ਤੋਰ ਦੇ ਬਾਈ ਤਾਹਾਂ ਨੂੰ ਮਾੜੀ। ਲੈ ਬਾਈ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ।
ਆਈਂ ਬਾਈ ਜੀ ਡਾਕਟਰ ਆ ਕੇ ਕੋਈ ਗੱਲਬਾਤ ਹੀ ਨਹੀਂ, ਲੈ ਰੱਸਾ ਵੀ ਛੱਡ ਦਿੰਦੇ ਆ, ਲੈ।
ਸਹੀ ਗੱਲ ਆ।
ਆਈਂ ਬੈਠਾ ਰਹੀ ਕਰਮ ਵਾਲੀ।
ਕਿਆ ਬਾਤ ਆ। ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ ਕਰਮ ਵਾਲੀ, ਜਿਵੇਂ ਮਰਜ਼ੀ ਉਹ ਕਰੀ ਚੱਲੋ, ਕੋਈ ਚੱਕਰ ਹੀ ਨਹੀਂ, ਥੱਲੇ ਦੀ ਲੰਘ ਜਾਓ ਚਾਹੇ।
ਚਾਹੇ ਜਵਾਕ ਚੋਈ ਜਾਵੇ ਡਾਕਟਰ, ਇਹੋ ਜਿਹੀ ਨਹੀਂ ਕੋਈ ਗੱਲ।
ਸਹੀ ਗੱਲ ਆ। ਸਾਈਜ਼ ਆ ਜਿਹੜਾ ਬਾਈ ਥਣਾਂ ਦਾ ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ ਗਿਆ। ਨਾੜਾਂ ਦੇਖੋ ਪਹਿਲਾਂ ਤਾਂ ਬਾਈ ਹਵਾਨੇ ਤੇ ਬੜੀਆਂ ਚੰਗੀਆਂ ਆ ਗਈਆਂ। ਤੇ ਬਾਈ ਇਹਦਾ ਮੁੱਲ ਅੱਜ ਕੱਚੀ ਦਾ ਫਿਰ ਕੀ ਰਹੂਗਾ, ਜਾਇਜ਼ ਹੀ ਦੱਸੀਂ।
ਜਾਇਜ਼ ਹੀ ਦੱਸਾਂਗੇ ਡਾਕਟਰ, ਮੁੱਲ ਤਾਂ ਹੈਗਾ 76,000 ਰੁਪਿਆ। ਕੋਈ ਬਾਈ ਮਰਜ਼ੀ ਆ ਜਾਏ, 2000 ਰੁਪਿਆ ਛੱਡ ਦਿਆਂਗੇ।
2000 ਰੁਪਿਆ, ਠੀਕ ਆ ਬਾਈ।
ਹਾਂ, 68,000 ਦੀ ਦੇਣੀ ਆ ਡਾਕਟਰ।
70,000 ਮੁੱਲ ਆ ਬਾਈ, 68,000 ਰੁਪਏ ਦੀ ਬਾਈ ਕਹਿੰਦਾ ਟੋਟਲ
ਦੇਣੀ ਆ ਮੇਰਾ ਵੀਰ ਕੋਈ ਆਇਆ।
ਠੀਕ ਆ ਬਾਈ।
ਹਾਂ, ਕੋਈ ਬਾਹਲਾ ਇੰਨਾ ਵਿਚੋਲਾ ਨਹੀਂ ਹੁੰਦਾ, ਹਰ ਇੱਕ ਵੀਰ ਅੱਜ ਕੱਲ ਸਿਆਣਾ ਹੈਗਾ।
ਸਹੀ ਗੱਲ ਆ ਬਾਈ।
ਹਾਂ ਜੀ, ਹਾਂ।
ਮੁੱਲ ਬਾਈ ਨੇ ਬਾਈ ਦੋਵਾਂ ਦੀ ਜਾਇਜ਼ ਕੀਤੇ ਆ। ਜੇ ਦੋਵਾਂ ਚੋਂ ਕੋਈ ਵੀ ਪਸੰਦ ਆਵੇ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।